ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਾਥ ਆਫ ਜਸਟੀਸ ਸੋਸਾਇਟੀ ਪੰਜਾਬ ਰਜਿਸਟਰਡ ਦੇ ਵੱਲੋਂ ਮੈਂ ਨੰਗਲ ਤੋਂ ਮੈਂ ਇੰਚਾਰਜ ਸੇਵਾਦਾਰ, ਮੈਂ ਆਪਣੀ ਟੀਮ ਦੇ ਵੱਲੋਂ, ਪਾਥ ਆਫ ਜਸਟੀਸ ਸੋਸਾਇਟੀ ਪੰਜਾਬ ਰਜਿਸਟਰਡ ਦੇ ਵੱਲੋਂ ਸਾਰੇ ਸਮੂਹ ਨਗਰ ਨਿਵਾਸੀਆਂ ਨੂੰ, ਵਿਦੇਸ਼ ਦੇ ਵਿੱਚ ਬੈਠੀ ਸੰਗਤ ਨੂੰ ਆਪਣੇ ਵੱਲੋਂ, ਆਪਣੀ ਟੀਮ ਦੇ ਵੱਲੋਂ ਸਾਰਿਆਂ ਨੂੰ ਹੈਪੀ ਦੀਵਾਲੀ, ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਢੇਰ ਸਾਰੀਆਂ ਮੁਬਾਰਕਾਂ। ਔਰ ਇੱਥੇ ਮੈਂ ਆਸ ਮੈਂ ਕਰਨੀ, ਮੈਂ ਚਾਹੁੰਦਾ ਵੀ ਪਟਾਕਿਆਂ ਤੋਂ ਥੋੜ੍ਹਾ ਆਪਾਂ ਗੁਰੇਜ਼ ਰਹੀਏ ਔਰ ਗਰੀਨ ਦੀਵਾਲੀ ਮਨਾਈਏ, ਤਾਂ ਕਿ ਪ੍ਰਦੂਸ਼ਣ ਕ੍ਰੀਏਟ ਨਾ ਕਰੀਏ ਆਪਾਂ, ਤਾਂ ਕਿ ਜਿੱਦਾਂ ਆਪਣੇ ਪੌਦੇ ਲਗਾਓ, ਗਰੀਨ ਦੀਵਾਲੀ ਮਨਾਈਏ। ਤੇ ਇੱਕ ਇੱਥੇ ਇਲਾਕਾ ਨਿਵਾਸੀਆਂ ਨੂੰ ਇੱਥੇ ਮੈਂ ਬੇਨਤੀ ਕਰਨੀ ਚਾਹੁੰਦਾ, ਜਿੱਦਾਂ ਮੈਂ 27, 28, 29 ਤਰੀਕ ਨੂੰ ਇੱਕ ਕੈਂਪ ਮੈਂ ਲਗਾ ਰਿਹਾ ਤੇ ਉਹਦੇ ਵਿੱਚ ਮੇਰਾ ਸਹਿਯੋਗ ਦਿਓ ਤੇ ਵੱਧ ਚੜ੍ਹ ਕੇ ਉਸ ਕੈਂਪ ਦਾ ਲਾਹਾ ਲਓ। ਉਹਦੇ ਵਿੱਚ ਮੇਰੇ ਕੋਲ ਸਕੀਮਾਂ ਜਿੱਦਾਂ ਆਪਣੇ ਆਧਾਰ ਕਾਰਡ, ਨਿਊ ਆਧਾਰ ਕਾਰਡ ਸੋਧ, ਜਨਮ ਦਾ ਸਰਟੀਫਿਕੇਟ, ਮੌਤ ਦਾ ਸਰਟੀਫਿਕੇਟ, ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਐਸਸੀ ਦਾ ਸਰਟੀਫਿਕੇਟ, ਇਨਕਮ ਦਾ ਸਰਟੀਫਿਕੇਟ ਤੇ ਬਿਜਲੀ, ਇਹ ਸਾਰੇ ਸਕੀਮਾਂ ਦਾ ਮੇਰੇ ਨਗਰ ਨਿਵਾਸੀ ਫਿਲੌਰ ਦੇ ਪੂਰਾ ਲਾਹਾ ਲੈਣ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਮੈਂ ਕਰਦਾ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਮੈਂ ਪ੍ਰੀਕਸ਼ਿਤ ਆਹਲੂਵਾਲੀਆ, ਪਾਥ ਆਫ ਜਸਟੀਸ ਸੋਸਾਇਟੀ ਪੰਜਾਬ ਰਜਿਸਟਰਡ ਤੋਂ ਚੇਅਰਮੈਨ ਤੇ ਪਾਥ ਆਫ ਜਸਟੀਸ ਨਿਊਜ਼ 24 ਤੋਂ ਚੀਫ ਐਡੀਟਰ। ਅੱਜ ਸੋਸ਼ਲ ਮੀਡੀਆ ਦੇ ਮਾਧਿਅਮ ਨਾਲ ਸਾਰੇ ਹੀ ਫੇਸਬੁੱਕ ਫਰੈਂਡਸ ਔਰ ਸਾਡੇ ਸ਼ਹਿਰ ਵਾਸੀਆਂ ਨੂੰ ਦੀਵਾਲੀ ਦੇ ਮੌਕੇ ਤੇ ਵਧਾਈਆਂ ਦੇਣਾ ਚਾਹੁੰਦਾ ਹਾਂ। ਇਹ ਦੀਵਾਲੀ ਦਾ ਤਿਉਹਾਰ ਸਾਰਿਆਂ ਲਈ ਹੀ ਖੁਸ਼ੀਆਂ ਭਰਿਆ ਹੋਵੇ, ਇਸ ਗੱਲ ਦੀ ਮੈਂ ਪਰਮਾਤਮਾ ਕੋਲ ਦੁਆ ਕਰਦਾ ਹਾਂ। ਔਰ ਮੈਂ ਦੱਸਣਾ ਚਾਹੁੰਦਾ ਕਿ ਸਾਡੀ ਸੰਸਥਾ ਵੱਲੋਂ ਫਿਲੌਰ ਦੇ ਨਾਲ ਲੱਗਦੇ ਪਿੰਡ ਨੰਗਲ ਦੇ ਵਿੱਚ ਪਿਛਲੇ 2 ਮਹੀਨੇ ਪਹਿਲਾਂ ਸ਼੍ਰੀ ਜੋਤੀ ਰਾਮ ਜੀ ਨੂੰ ਅਸੀਂ ਇੰਚਾਰਜ ਬਣਾਇਆ ਸੀ, ਜਿਹੜੇ ਆਪਣੀ ਸੇਵਾਵਾਂ ਵਧੀਆ ਢੰਗ ਨਾਲ ਨਿਭਾ ਰਹੇ ਹਨ। ਸਮਾਜ ਸੇਵਾ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਹਨ ਔਰ ਲੋਕਾਂ ਦੇ ਪ੍ਰਤੀ ਉਹਨਾਂ ਦਾ ਵਿਸ਼ਵਾਸ ਦੇਖ ਕੇ, ਉਹਨਾਂ ਦਾ ਪਿਆਰ ਦੇਖ ਕੇ ਬੜੀ ਖੁਸ਼ੀ ਹੁੰਦੀ ਹੈ ਸਾਨੂੰ। ਤੇ ਹੁਣ ਉਹਨਾਂ ਨੇ 27, 28 ਤੇ 29 ਅਕਤੂਬਰ ਤੱਕ ਇੱਕ ਕੈਂਪ ਅਰੇਂਜ ਕਰਵਾਇਆ ਹੈ ਸੰਸਥਾ ਦੇ ਥਰੂ, ਜਿਸ ਵਿੱਚ ਆਧਾਰ ਕਾਰਡ, ਪੈਨਸ਼ਨਾਂ, ਬੁਢਾਪਾ ਪੈਨਸ਼ਨਾਂ ਤੇ ਹੋਰ ਵੀ ਕਈ ਮੁੱਢਲੀਆਂ ਸਹੂਲਤਾਂ ਲੋਕਾਂ ਨੂੰ ਦਿੱਤੀਆਂ ਜਾਣਗੀਆਂ ਉਸ ਕੈਂਪ ਦੇ ਵਿੱਚ। ਤੇ ਮੈਂ ਬੇਨਤੀ ਕਰਾਂਗਾ ਸਾਰੇ ਹੀ ਨੰਗਲ ਵਾਸੀਆਂ ਨੂੰ ਕਿ ਤੁਸੀਂ ਇਸ ਕੈਂਪ ਦਾ ਭਰਪੂਰ ਲਾਭ ਲਵੋ ਔਰ ਜੋਤੀ ਰਾਮ ਜੀ ਦੀ ਇਸ ਮਿਹਨਤ ਸਦਕਾ ਉਹਨਾਂ ਦਾ ਹੌਸਲਾ ਵਧਾਓ ਔਰ ਉਹਨਾਂ ਦਾ ਪੂਰਾ ਸਾਥ ਦਿਓ। ਧੰਨਵਾਦ।